आशा देवी आशा जी कि बच्चे ने थोड़े चार कुड़ी दो मुंडा थे की घटना वापरी सी रात रात में खाना खा, खा के लेट गए लेट के बाद हम लाइट आई लाट के बाद हम पंखा लगा के नीचे सोई गई सोई जाने के बाद हम उठे हमें टेरो के मम्मी देखो सांप आई गो तो हम उठे हमने देखो तो सांप बाहर निकल आओ तो हियां गाल में काट खाम के बिटिया जब काबोते कान लगी कह देब मेरे चोट लग गए तो हम कह के आते मैं सांपन काटो के सांपन नहीं काटो तो अनपम पर बूजी अनपम कान लगे मम्मी तक कह मेरे अंगूठा में कुछ होई गओ है तो हमने के बता का सांप काट खाओ तो मैं दबा के लई चले उन में बोलो ना मैं नीचे तो ऊपर चले गए छत पर छत पर लेटे ले, नहीं ले जाए पर उन नई उंटियां लगे उंटियां से बाद में मेरी भांजीन टेरो तो हमने उन्हें नीचे उतारा नहीं जे उतारे, नीचे उतारे फिर हम मां जी गोड़ा ले गए अस्पताल हुन खत्म हो गई एक लड़की हमारे हियन खत्म हो गई एक हुन खत्म हो गई मेरा नाम शांति देवी है मैं इथे 12 साल से रह रही हूं उन दोनों का नाम अनुपम थे सुरवी सी का की कटना बकरी का उसके साथ जो यो सारे अच्छी रोटी टी खा के अंतिम काफ़ी टाइम तक असं सुते नहीं और मतलब साढ़े ग्यारह बजे तक लाइट आई थी ग्यारह बजे लाइट आई और उधर उठ के थले आ गए लिटन ले थले पखा पखा ला के मतलब लिट गई लिट के मतलब पता नहीं उन्होंने की होया उनके सप आया है या पता नहीं क्या ना रात में जो उन्होंने मतलब कुछ ਉਹਨਾਂ ਨੂੰ ਦੇਖਿਆ ਫਿਰ ਉਹਨਾਂ ਨੇ ਮਤਲਬ ਟਿੱਕਾ ਮਾਰਿਆ ਉਹ ਅੰਦਰੋਂ ਪੱਜੀਆਂ ਫਿਰ ਉਹਨਾਂ ਨੇ ਮੰਮੀ ਡੈਡੀ ਨੂੰ ਬੁਲਾਇਆ ਫਿਰ ਉਹਨਾਂ ਨੇ ਦੇਖਿਆ ਚਾਰੇ ਪਾਸੇ ਤਾਂ ਉਹਨਾਂ ਨੂੰ ਸੱਪ ਦੇਖਿਆ ਸੱਪ ਮਤਲਬ ਘਰ ਤੋਂ ਬਾਹਰ ਪਿਆ ਹੋਇਆ ਸੀ ਉਹਨਾਂ ਨੇ ਮਤਲਬ ਉਹਨੂੰ ਮਾਰਤਾ ਮਾਰਨ ਤੋਂ ਬਾਅਦ ਉਹ ਜਿੱਥੇ ਪਈਆਂ ਸੀ ਉੱਥੇ ਤਾਂ ਪਈਆਂ ਨਹੀਂ ਫਿਰ ਉਹ ਠਿਕੇ ਫਿਰ ਛੱਤ ਤੇ ਪੈ ਗਈਆਂ ਛੱਤ ਤੇ ਪੈਣ ਤੋਂ ਬਾਅਦ ਉਹ ਉਹਨਾਂ ਦੇ ਮੂਹ ਤੇ ਤੇ ਇੱਕ ਦੇ ਅੰਗੂਠੇ 'ਚ 6:00 ਵਜੇ ਸੀ ਉਹਨਾਂ ਤੋਂ ਪੁੱਛਿਆ ਕਿ ਕੀ ਹੋਇਆ ਜਾਂ ਕਿਵੇਂ 6:00 ਲੱਗੀ ਆ ਕਿਸੇ ਸੱਪ ਉੱਪ ਤੇ ਨੇ ਮਤਲਬ ਸੱਪ ਨੇ ਵੱਢਿਆ ਤਾਂ ਨਹੀਂ ਉਹਨਾਂ ਨੇ ਦੱਸਿਆ ਨਹੀਂ ਉਹਨਾਂ ਨੇ ਕਿਹਾ ਕਿ ਮੇਰੇ 6:00 ਵਜੇ ਜਦੋਂ ਸੱਪ ਨੂੰ ਦੇਖਿਆ ਸੀ ਭੱਜੇ ਤੇ ਸਾਡੇ ਮਤਲਬ ਲੱਕੜ ਵੱਜ ਗਈ ਮੂਹ ਤੇ ਉਹਦੇ ਕਹਿੰਦੀ ਮੈਂ ਮਤਲਬ ਮੇਰੇ ਵੀ ਉਹੀ ਹੋਇਆ ਮੇਰੇ ਵੀ ਉਹਦੇ ਲੱਕੜ 'ਚ ਵੱੜ ਗਈ ਮੇਰੇ ਹੱਥ ਅੰਗੂਠੇ 'ਚ ਲੱਗ ਗਿਆ ਉਹਨਾਂ ਦੇ ਦੋਨਾਂ ਨੇ ਪਏ ਪਏ ਸੀਗੇ ਉਹ ਉਨਾਂ ਨੂੰ ਪਤਾ ਨਹੀਂ ਕੀ ਹੋਇਆ ਉਹ ਦੰਦਰ 5 ਮਿੰਟ ਤੱਕ ਹੀ ਪਏ ਰਹੇ ਉਹਨਾਂ ਫਿਰ ਬਾਅਦ ਚ ਉਹਨਾਂ ਨੂੰ ਇੰਨੀ ਉਲਟੀਆਂ ਹੋਈਆਂ ਉਹਨਾਂ ਨੂੰ ਬਹੁਤ ਦਰਦ ਉਹਨਾਂ ਨੂੰ ਬਹੁਤ ਸਰੀਰ ਦਰਦ ਹੈ ਮੈਂ ਉਹਨਾਂ ਦੋਨੋਂ ਤੋਂ ਭੈਣ ਤੋਂ ਪੁੱਛਿਆ ਕੀ ਹੋਇਆ ਉਹਨਾਂ ਨੇ ਕੁਝ ਨਹੀਂ ਦੱਸਿਆ ਮੈਂ ਉਹਨਾਂ ਨੂੰ ਬਹੁਤ ਗੁੱਸੇ ਕੀਤਾ ਫਿਰ ਉਹਨਾਂ ਨੂੰ ਮੰਮੀ ਕੋਲ ਭੇਜਿਆ ਮੰਮੀ ਕੋਲ ਜਾ ਕੇ ਉਹਨਾਂ ਨੇ ਦੱਸਿਆ ਫਿਰ ਮੰਮੀ ਨੇ ਉਹਨਾਂ 'ਤੇ ਪੁੱਛਿਆ ਮੇਰੇ ਮਾਮਾ ਮੰਮੀ ਨੇ ਫਿਰ ਉਹਨਾਂ ਤੋਂ ਪੁੱਛਿਆ ਕਿ ਸੱਪ ਨੇ ਵੱਢਿਆ ਤਾਂ ਨਹੀਂ ਉਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਹਾਂ ਮੇਰੇ ਸੱਪ ਨੇ ਵੱਢਿਆ ਨਾਨੂ ਫੇਰੇ ਮਤਲਬ ਮਮੀ ਬਹੁਤ ਦੇਰ ਉਹਨਾਂ ਕੋਲ ਬੈਠੇ ਰਹੇ ਪੁੱਛੀ ਗਏ ਪੁੱਛੀ ਗਏ ਨੇ ਦੱਸਿਆ ਨਹੀਂ ਫਿਰ ਉਹ ਆ ਕੇ ਮੇਰੇ ਕੋਲ ਲੇਟ ਗਏ ਮੈਂ ਰਾਤ ਨੂੰ ਉਹਨਾਂ ਕੋਲ ਪਈ ਸੀ ਉਹ ਬਾਰ ਬਾਰ ਉਲਟੀਆਂ ਕਰ ਰਹੀ ਸੀ ਉਹਨਾਂ ਤੋਂ ਪੁੱਛਿਆ ਕੀ ਹੋਇਆ ਕਹਿੰਦੇ ਕੁਝ ਨਹੀਂ ਹੋਇਆ ਮੈਂ ਕਿਹਾ ਠੀਕ ਹਾਂ ਕਹਿੰਦੇ ਹਾਂ ਨਾਨੂ ਪਤਾ ਨਹੀਂ ਬਹੁਤ ਉਲਟੀਆਂ ਆ ਰਹੀਆਂ ਸੀ ਕਿੰਨੇ ਘੰਟੇ ਬਾਅਦ ਹੈ ਜਿਹੜੀ ਫਿਰ ਡੈਥ ਹੋਈ ਉਹਨਾਂ ਦੀ ਉਹਨਾਂ ਦੀ ਮਤਲਬ 2 ਵਜੇ ਪੂਰੇ ਹੀ 1 ਦੀ ਫੱਡੀ ਦੀ 2 ਵਜੇ ਪੂਰੇ ਹੋ ਗਏ ਸੀ 10 ਮਿੰਟ ਬਾਅਦ ਛੋਟੀ ਦੀ ਹੋ ਗਈ ਸੀ ਕਿਹੜੀ ਕਿਹੜੀ ਕਲਾਸ ਚ ਪੜਦੇ ਸੀ ਕਿੰਨੀ ਕਿੰਨੀ ਉਮਰ ਸੀ ਮਤਲਬ ਵੱਡੇ ਦੂਜੇ ਕਲਾਸੇ ਛੋਟੀ ਸਰਬੀਓ ਪਹਿਲੀ ਕਲਾਸੇ ਵੱਡਾ ਤੇ ਕਿੱਥੇ ਦੇ ਵਾਸੀ ਹੈ ਬਾਈ ਜੀ ਮੇਰਾ ਨਾਮ ਹਰਦੀਪ ਸਿੰਘ ਪਿੰਡ ਪੁਆਤ ਜ਼ਿਲ੍ਹਾ ਲੁਧਿਆਣਾ ਤੇ ਕੀ ਘਟਨਾ ਰਾਤ ਵਾਪਰੀ ਤੇ ਇਹ ਕੌਣ ਨ ਪਰਿਵਾਰ ਹੈ ਕਿੰਨੀ ਦੇਰ ਤੋਂ ਤੁਹਾਡੇ ਇਹ ਪਰਿਵਾਰ ਮੇਰੇ ਕੋਲੇ ਮਤਲਬ ਯੂਪੀ ਤੋਂ ਮਜ਼ਦੂਰੀ ਕਰਨ ਆਇਆ ਹੋਇਆ ਹੈ ਇਹ 3-4 ਸਾਲ ਤੋਂ ਮੇਰੇ ਕੋਲੇ ਰਹਿ ਰਿਹਾ ਤੇ ਪੂਰੇ ਪਿੰਡ ਚ ਕੰਮ ਕਰਦਾ ਤੇ ਰਹਿੰਦਾ ਆਪਣੇ ਕੋਲ ਤੇ ਰਾਤ ਇਹਨਾਂ ਦਾ ਮੇਰੇ ਕੋਲੇ ਤਕਰੀਬਨ 1:30 ਵਜੇ ਫੋਨ ਆਇਆ ਵੀ ਜੇ ਇੱਕ ਬੱਚੀ ਨੂੰ ਸੱਪ ਨੇ ਕੱਟ ਲਿਆ ਜਦੋਂ ਮੈਂ ਇੱਥੇ ਪਹੁੰਚਿਆ ਰਾਤ ਗੱਡੀ ਲੈ ਕੇ ਅੱਧਾ ਘੰਟਾ ਤੁਹਾਨੂੰ ਪਤਾ ਹੈ ਵੀ ਘਰੇ ਤਿਆਰੀ ਤਿਉਰੀ ਕਰਦਿਆਂ ਨੂੰ ਲੱਗ ਜਾਂਦਾ ਜਦ ਤੱਕ ਮੈਂ ਉਰੇ ਪਹੁੰਚਿਆ ਤੇ ਇੱਕ ਇਹਨਾਂ ਨੇ ਗੱਡੀ ਪਹਿਲਾਂ ਕਰਾਏ ਵਾਲੀ ਬੁਲਾ ਲਈ ਸੀ ਅਸੀਂ ਦੋਏ ਗੱਡੀਆਂ ਲੈ ਕੇ ਜਦ ਅਸੀਂ ਇੱਥੇ ਪਹੁੰਚੇ ਬੱਚੇ ਦੇਖੇ ਬੱਚੇ ਜਾਣੀ ਦੋਨੋਂ ਡੈੱਡ ਸੀਗੇ ਪਰ ਅਸੀਂ ਇਹਨਾਂ ਦਾ ਦਿਲ ਨਾ ਤੋੜਦੇ ਹੋਏ ਗੱਡੀ 'ਚ ਰੱਖੇ ਗੱਡੀ 'ਚ ਬਿਠਾ ਕੇ ਹਸਪੀਟਲ ਲੈ ਕੇ ਗਏ ਦੋ ਤਿੰਨ ਹਸਪੀਟਲਾਂ 'ਚ ਘੁੰਮੇ ਸਭ ਨੇ ਉਹਨਾਂ ਨੂੰ ਡੈੱਡ ਕਰਾਰ ਦਿੱਤਾ ਵੀ ਇਹਨਾਂ ਨੂੰ ਘਰ ਲੈ ਜਾਓ ਇਹਨਾਂ 'ਚ ਕੁਛ ਨਹੀਂ ਹੈ ਤੇ ਇੱਕ ਪਰਿਵਾਰ 'ਚ ਕਿੰਨੇ ਮੈਂਬਰ ਨੇ ਤੇ ਕਿੰਨੇ ਜਣਿਆਂ ਦੇ ਜਿਹੜੇ ਆਏ ਸੱਪ ਨੇ ਦੱਸਿਆ ਦੋ ਬੱਚਿਆਂ ਨੂੰ ਸੱਪ ਨੇ ਦੱਸਿਆ ਜੀ ਸੱਪ ਵੀ ਇੱਥੇ ਹੈ ਮਾਰਿਆ ਪਿਆ ਹੈ ਤੇ ਆਪਣੇ 6 ਬੱਚੇ ਸੀਗੇ ਇਹ ਤੇ ਇਹਨਾਂ ਦੇ ਮਾਤਾ ਪਿਤਾ ਨੇ ਦੋ ਇਹ ਦੋ ਬੱਚਿਆਂ ਦੀ ਮੌਤ ਹੋ ਗਈ ਚਾਰ ਜਣੇ ਚਾਰ ਬੱਚੇ ਪਿੱਛੇ ਰਹਿ ਗਏ One of the premium and prestigious professional institutes providing a wide range of professional courses with 100% placement assistance. We are Sri Sai Group of Institutes.